ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਆਪਾਂ ਪਹੁੰਚੇ ਹਾਂ ਸਤਲੁਜ ਦਰਿਆ ਤੇ, ਤੇ ਤਰੀਕ ਵੀ ਅੱਜ 7, ਅੱਜ ਤਰੀਕ ਵੀ 7 ਏ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਨੱਕੋ ਨੱਕ ਭਰਿਆ ਹੋਇਆ ਸਤਲੁਜ ਦਰਿਆ। ਤੇ 6 ਤਰੀਕ ਦਾ ਰਾਤ ਹੀ ਪਾਣੀ ਪਹੁੰਚਿਆ ਸੀ, ਬਹੁਤ ਹੀ ਜ਼ਿਆਦਾ ਰਫ਼ਤਾਰ ਨਾਲ ਪਾਣੀ ਸੀਗਾ। ਵੇਖ ਸਕਦੇ ਹੋ, ਪੂਰਾ ਸਤਲੁਜ ਦਰਿਆ ਭਰ ਚੁੱਕਾ ਹੈ। 7 ਤਰੀਕ ਦੀ ਅਪਡੇਟ ਏ, ਬਿਲਕੁਲ ਸ਼ੁੱਧ ਓਰੀਜਨਲ ਜਾਣਕਾਰੀ ਵੇਖ ਸਕਦੇ ਹੋ, ਕਿਉਂਕਿ ਪਾਣੀ ਜਿਹੜਾ ਹੈ ਰਾਤ ਖੰਮਾਂ ਤੋਂ ਬਾਹਰ ਨਿਕਲਿਆ ਜ਼ਰੂਰ ਏ। ਜਿੱਦਾਂ ਇੱਧਰ ਸਾਡੇ ਪਿੰਡ ਹੈਗਾ ਛੋਲਿਆਂ, ਪਾਣੀ ਉਧਰੋਂ ਨਿਕਲਿਆ ਸੀ ਤੇ ਥੋੜ੍ਹਾ ਜਿਹਾ ਹੋਰ ਚੱਲ ਜਾਂਦਾ ਤੇ ਫਿਰ ਚੜ੍ਹਦੇ ਵਾਲੇ ਪਾਸੋਂ ਹੀ ਨਿਕਲ ਆਵੇ ਆ ਬਾਹਰ। ਪੂਰਾ ਰਾਤ ਖਤਰਾ ਸੀਗਾ ਪਾਣੀ ਦਾ।